ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਅੱਜ ਦੀ ਨਵੀਂ ਵੀਡੀਓ ਵਿੱਚ ਸਵਾਗਤ ਹੈ ਜੀ। ਅੱਜ ਤੁਹਾਨੂੰ ਗੁਰਦੁਆਰਾ Sri Dukhniwaran Sahib ਦੇ ਦਰਸ਼ਨ ਕਰਵਾਵਾਂਗੇ ਤੇ ਇੱਥੋਂ ਦਾ ਇਤਿਹਾਸ ਬਾਰੇ ਜਾਣਕਾਰੀ ਦੇਵਾਂਗੇ, ਤੇ ਅੱਗੇ ਦੀ ਵੀਡੀਓ ਦੇਖਣ ਲਈ ਬਣੇ ਰਹੋ ਸਾਡੇ ਚੈਨਲ ਮਨ ਟਰੈਵਲ ਬਲੌਗ ਤੇ ਜੀ। ਹਾਂਜੀ, ਤੁਹਾਨੂੰ ਅੱਜ ਗੁਰਦੁਆਰਾ Sri Dukhniwaran Sahib ਜੀ ਦੇ ਇਤਿਹਾਸ ਬਾਰੇ ਜਾਣੂ ਕਰਵਾਉਂਦੇ ਹਾਂ। Sri Dukhniwaran Sahib ਗੁਰਦੁਆਰੇ ਦਾ ਇਤਿਹਾਸ ਸਤਾਰ੍ਹਵੀਂ ਸਦੀ ਨਾਲ ਜੁੜਿਆ ਹੋਇਆ ਹੈ। ਇਹ ਥਾਂ ਉੱਥੇ ਬਣੀ ਹੈ ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਚਰਨ ਟਿਕਾਏ ਸਨ। ਉਸ ਸਮੇਂ ਪਟਿਆਲਾ ਦੇ ਨੇੜੇ ਇੱਕ ਪਿੰਡ ਸੀ ਲਹਿਲਾ, ਜਿੱਥੇ ਲੋਕ ਇੱਕ ਅਣਜਾਣ ਬਿਮਾਰੀ ਕਰਕੇ ਬਹੁਤ ਦੁਖੀ ਸਨ। ਸਥਾਨਕ ਲੋਕਾਂ ਨੇ ਗੁਰੂ ਜੀ ਕੋਲ ਬੇਨਤੀ ਕੀਤੀ ਕਿ ਉਹ ਪਿੰਡ ਵਿੱਚ ਆ ਕੇ ਲੋਕਾਂ ਦੀ ਬਿਮਾਰੀ ਦੂਰ ਕਰਨ। ਗੁਰੂ ਜੀ ਨੇ ਪਿੰਡ ਲਹਿਲਾ ਆ ਕੇ ਜੋ ਥਾਂ ਚੁਣੀ, ਉੱਥੇ ਚਰਨ ਟਿਕਾਏ, ਬਾਣੀ ਉਚਾਰੀ ਅਤੇ ਅਰਦਾਸ ਕੀਤੀ ਕਿ ਇੱਥੋਂ ਆਉਣ ਵਾਲੇ ਹਰ ਵਿਅਕਤੀ ਦੇ ਦੁੱਖ ਦੂਰ ਹੋਣ। ਜਿਵੇਂ ਇਸ ਗੁਰਦੁਆਰੇ ਦਾ ਨਾਮ ਹੈ ਦੁੱਖ ਨਿਵਾਰਨ, ਇੱਥੇ ਆ ਕੇ ਲੋਕ ਵਿਸ਼ਵਾਸ ਕਰਦੇ ਹਨ ਕਿ ਉਹਨਾਂ ਦੇ ਜੀਵਨ ਦੇ ਦੁੱਖ, ਰੋਗ, ਆਤਮਿਕ ਪੀੜਾ ਤੇ ਮਨ ਦੀ ਸ਼ਾਂਤੀ ਦੂਰ ਹੋ ਜਾਂਦੀ ਹੈ। ਇਹ ਸਿਰਫ ਇੱਕ ਵਿਸ਼ਵਾਸ ਨਹੀਂ, ਬਲਕਿ ਅਨੇਕਾਂ ਲੋਕਾਂ ਦੇ ਅਨੁਭਵ 'ਤੇ ਆਧਾਰਿਤ ਇੱਕ ਹਕੀਕਤ ਬਣ ਚੁੱਕੀ ਹੈ। ਹਰ ਰੋਜ਼ ਸਿੱਖਿਆ ਤੋਂ ਲੈ ਕੇ ਜਟਿਲ ਰੋਗਾਂ ਤੱਕ ਦੇ ਪੀੜਤ ਲੋਕ ਇੱਥੇ ਸਰੋਵਰ ਵਿੱਚ ਇਸ਼ਨਾਨ ਕਰਦੇ ਹਨ ਤੇ ਮੱਥਾ ਟੇਕਦੇ ਹਨ, ਗੁਰੂ ਗ੍ਰੰਥ ਸਾਹਿਬ ਜੀ ਦੇ ਸਾਹਮਣੇ ਬੇਨਤੀ ਕਰਦੇ ਹਨ ਤੇ ਆਪਣੇ ਅੰਦਰ ਇੱਕ ਨਵੀਂ ਉਮੀਦ ਲੈ ਕੇ ਵਾਪਸ ਜਾਂਦੇ ਹਨ। ਇਹ ਗੁਰਦੁਆਰਾ ਆਪਣੇ ਪਵਿੱਤਰ ਸਰੋਵਰ ਲਈ ਵੀ ਪ੍ਰਸਿੱਧ ਹੈ। ਲੋਕ ਮੰਨਦੇ ਹਨ ਕਿ ਇੱਥੇ ਇਸ਼ਨਾਨ ਕਰਨ ਨਾਲ ਰੋਗ ਦੂਰ ਹੋ ਜਾਂਦੇ ਹਨ। ਜਦੋਂ ਤੁਸੀਂ ਸਰੋਵਰ ਦੇ ਕਿਨਾਰੇ ਖੜ੍ਹੇ ਹੁੰਦੇ ਹੋ, ਕੀਰਤਨ ਦੀਆਂ ਗੂੰਜਾਂ ਤੇ ਹੌਲੇ-ਹੌਲੇ ਵਹਿੰਦਾ ਪਾਣੀ, ਮਨ ਨੂੰ ਇੱਕ ਅਨੋਖੀ ਸ਼ਾਂਤੀ ਮਹਿਸੂਸ ਹੁੰਦੀ ਹੈ। ਇੱਥੇ ਹਰ ਰੋਜ਼ ਸਵੇਰੇ ਤੋਂ ਸ਼ਾਮ ਤੱਕ ਅਖੰਡ ਕੀਰਤਨ, ਸਾਧ ਸੰਗਤ, ਸੇਵਾ ਤੇ ਲੰਗਰ ਚੱਲਦਾ ਹੈ। ਲੱਖਾਂ ਲੋਕ ਹਰ ਸਾਲ ਇੱਥੇ ਆ ਕੇ ਲੰਗਰ ਦੀ ਸੇਵਾ ਕਰਦੇ ਹਨ। ਇੱਥੇ ਭਾਵਨਾ ਨਾਲ ਕੀਤੀ ਗਈ ਹਰ ਸੇਵਾ ਗੁਰੂ ਘਰ ਤੇ ਦਰ 'ਤੇ ਸਵੀਕਾਰ ਕੀਤੀ ਜਾਂਦੀ ਹੈ। Sri Dukhniwaran Sahib ਦਾ ਵਿਸ਼ਾਲ ਕੈਂਪਸ ਹੈ, ਜੋ ਆਧੁਨਿਕ ਅਤੇ ਇਤਿਹਾਸ ਦੀ ਮਿਲੀ-ਜੁਲੀ ਝਲਕ ਪੇਸ਼ ਕਰਦਾ ਹੈ। ਗੁਰਦੁਆਰੇ ਵਿੱਚ ਇੱਕ ਵੱਡਾ ਸਰੋਵਰ ਹੈ, ਜੋ ਸੰਗਤਾਂ ਲਈ ਪਵਿੱਤਰ ਇਸ਼ਨਾਨ ਦੀ ਥਾਂ ਹੈ। ਭੈਣਾਂ, ਭਰਾਵਾਂ, ਬਜ਼ੁਰਗਾਂ ਅਤੇ ਬੱਚਿਆਂ ਵੱਲੋਂ ਇਹ ਥਾਂ ਆਤਮਿਕ ਸ਼ਾਂਤੀ ਲਈ ਵੀ ਚੁਣੀ ਜਾਂਦੀ ਹੈ।
ਦਰਬਾਰ ਸਾਹਿਬ ਹਾਲ ਵਿੱਚ ਇੱਥੇ ਨਿਤਨੇਮ, ਸ਼ਬਦ ਕੀਰਤਨ ਅਤੇ ਕਥਾਵਾਂ ਹੁੰਦੀਆਂ ਹਨ ਅਤੇ ਲੰਗਰ ਹਾਲ ਵਿੱਚ ਹਰ ਸਮੇਂ ਲੰਗਰ ਚੱਲਦਾ ਹੈ, ਜਿੱਥੇ ਹਜ਼ਾਰਾਂ ਲੋਕ ਰੋਜ਼ਾਨਾ ਲੰਗਰ ਛਕਦੇ ਹਨ। Sri dukhniwaran sahib ਨਾ ਸਿਰਫ ਇਤਿਹਾਸਕ ਗੁਰਦੁਆਰਾ ਹੈ, ਸਗੋਂ ਇਹ ਸਿੱਖ ਧਰਮ ਦੀ ਉਸ ਉੱਚੀ ਲੀਕ ਦਾ ਪ੍ਰਤੀਕ ਹੈ ਜਿਸ ਵਿੱਚ ਗੁਰੂ ਸਾਹਿਬ ਜੀ ਨੇ ਦੁਖੀ ਮਨੁੱਖਤਾ ਲਈ ਆਪਣੇ ਦਰਵਾਜ਼ੇ ਖੋਲ੍ਹੇ। ਗੁਰੂ ਤੇਗ ਬਹਾਦਰ ਜੀ ਦੀ ਉਪਸਥਿਤੀ ਨੇ ਇਹ ਥਾਂ ਧਾਰਮਿਕ ਅਹਿਸਾਸ ਅਤੇ ਸ਼ਰਧਾ ਦਾ ਕੇਂਦਰ ਬਣਾ ਦਿੱਤਾ। ਨਾਨਕ ਨਿਮਾਣਿਆਂ ਦੇ ਮਾਣ ਗੁਰੂ ਸਾਹਿਬ ਜੀ ਨੇ ਜੋ ਸੰਦੇਸ਼ ਇੱਥੇ ਦਿੱਤਾ, ਉਹ ਸੀ ਨਿਮਰਤਾ, ਭਾਈਚਾਰਾ ਅਤੇ ਆਸਰਾ। ਅੱਜ ਵੀ ਇੱਥੇ ਆ ਕੇ ਲੋਕ ਆਪਣੇ ਮਨ ਅਤੇ ਸਰੀਰ ਦੇ ਰੋਗਾਂ ਦੀ ਚੰਗਿਆਈ ਲਈ ਅਰਦਾਸ ਕਰਦੇ ਹਨ। ਸਾਲ ਭਰ ਵਿੱਚ ਇੱਥੇ ਕਈ ਵਿਸ਼ੇਸ਼ ਸਮਾਗਮ ਮਨਾਏ ਜਾਂਦੇ ਹਨ। ਗੁਰੂ ਤੇਗ ਬਹਾਦਰ ਜੀ ਦੇ ਪ੍ਰਕਾਸ਼ ਦਿਵਸ ਹਜ਼ਾਰਾਂ ਸੰਗਤਾਂ ਇਕੱਠੀਆਂ ਹੋ ਕੇ ਕੀਰਤਨ, ਕਥਾ ਅਤੇ ਅਰਦਾਸ ਕਰਦੀਆਂ ਹਨ। ਗੁਰਪੁਰਬ ਅਤੇ ਬੰਦੀ ਛੋੜ ਦਿਵਸ ਇੱਥੇ ਦਿਨਾਂ ਦੇ ਵਿਸ਼ੇਸ਼ ਨਗਰ ਕੀਰਤਨ, ਦੀਵਾਲੀ ਰੋਸ਼ਨੀ ਅਤੇ ਆਤਿਸ਼ਬਾਜ਼ੀ ਹੁੰਦੀ ਹੈ। ਪ੍ਰਤੀ ਮਹੀਨੇ ਦੀ ਸੰਕੀਰਤਨ ਅਖੰਡ ਪਾਠ ਸਮਾਗਮ, ਜਿੱਥੇ ਅਨੇਕ ਗੁਰਮਤਿ ਰਾਗੀ ਜਥੇ ਕੀਰਤਨ ਕਰਦੇ ਹਨ। Sri dukhniwaran sahib ਦਾ ਪ੍ਰਬੰਧ ਸ਼੍ਰੀ ਅਕਾਲ ਤਖਤ ਸਾਹਿਬ ਅਤੇ ਸਥਾਨਕ ਕਮੇਟੀ ਦੇ ਅਧੀਨ ਹੈ। ਇੱਥੇ ਚੱਲ ਰਹੀਆਂ ਮੁੱਖ ਸੇਵਾਵਾਂ ਇਹ ਹਨ: ਨਿਸ਼ਕਾਮ ਲੰਗਰ ਸੇਵਾ, ਮੈਡੀਕਲ ਸਹੂਲਤਾਂ, ਵਿੱਦਿਅਕ ਸਹੂਲਤਾਂ ਅਤੇ ਦੁਖੀ ਲੋੜਵੰਦਾਂ ਲਈ ਸਹਾਇਤਾ ਕੇਂਦਰ। ਜੇ ਤੁਸੀਂ ਆਪਣੇ ਸ਼ਹਿਰ ਤੋਂ Sri dukhniwaran sahib ਆਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਬੱਸ ਅਤੇ ਟ੍ਰੇਨ ਦੀ ਦੋਨਾਂ ਚੀਜ਼ਾਂ ਦੀ ਸੁਵਿਧਾਵਾਂ ਮਿਲ ਜਾਵੇਗੀ। ਬੱਸ ਸਟੈਂਡ ਦੀ ਦੂਰੀ ਇੱਥੇ ਤੋਂ ਲਗਭਗ ਪੰਜ ਕਿਲੋਮੀਟਰ ਦੀ ਹੈ ਅਤੇ ਸਟੇਸ਼ਨ ਦੀ ਦੂਰੀ ਲਗਭਗ ਇੱਕ ਕਿਲੋਮੀਟਰ ਦੀ ਹੈ। ਸਟੇਸ਼ਨ ਤੋਂ ਤੁਸੀਂ ਪੈਦਲ ਆ ਸਕਦੇ ਹੋ ਅਤੇ ਬੱਸ ਸਟੈਂਡ ਤੋਂ ਤੁਹਾਨੂੰ ਆਟੋ ਜਾਂ ਬੈਟਰੀ ਰਿਕਸ਼ਾ ਕਿਰਾਏ 'ਤੇ ਲੈ ਕੇ ਆਉਣਾ ਪਊਗਾ। ਮੈਂ ਵੀ ਆਪਣੀ ਫੈਮਿਲੀ ਨਾਲ ਗੁਰਦੁਆਰਾ Sri dukhniwaran sahib ਜੀ ਦੇ ਦਰਸ਼ਨ ਕਰਨ ਆਇਆ ਸੀ। ਵੈਸੇ ਮੈਂ ਪਟਿਆਲਾ ਤੋਂ ਹੀ ਬਿਲੋਂਗ ਕਰਦਾ ਹਾਂ, ਤਾਂ ਮੇਰੇ ਘਰ ਤੋਂ ਲਗਭਗ ਇੱਕ ਅੱਧਾ ਘੰਟਾ ਲੱਗਦਾ ਹੈ ਗੁਰਦੁਆਰਾ ਸਾਹਿਬ ਪਹੁੰਚਣ ਲਈ। ਤੁਹਾਨੂੰ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਦੇ ਦਰਸ਼ਨ ਕਰਵਾਉਂਦੇ ਨੇ। ਆਹ ਕਰੋ ਜੀ ਗੁਰਦੁਆਰਾ ਸਾਹਿਬ ਜੀ ਦੇ ਅੰਦਰ ਦੇ ਦਰਸ਼ਨ। ਇੱਥੇ ਆ ਕੇ ਮਨ ਨੂੰ ਬਹੁਤ ਸ਼ਾਂਤੀ ਮਿਲਦੀ ਆ ਅਤੇ ਚੱਲ ਰਹੇ ਜ਼ਿੰਦਗੀ ਦੇ ਉਲਝੇਵੇਂ ਤੋਂ ਦੂਰ ਸ਼ਾਂਤ ਵਾਤਾਵਰਨ, ਜੋ ਕਿ ਬੰਦੇ ਨੂੰ ਰੱਬ ਨਾਲ ਜੋੜਨ ਦਾ ਕੰਮ ਕਰਦਾ ਹੈ। ਇੱਥੇ ਚੱਲ ਰਹੀ ਬਾਣੀ ਮਨ ਨੂੰ ਬਹੁਤ ਸਕੂਨ ਦਿੰਦੀ ਹੈ। ਮੈਂ ਵੀ ਦਰਬਾਰ ਸਾਹਿਬ ਵਿੱਚ ਮੱਥਾ ਟੇਕਣ ਤੋਂ ਬਾਅਦ ਅੱਗੇ ਲੰਗਰ ਹਾਲ ਵੱਲ ਵਧਿਆ। ਆਓ ਤੁਹਾਨੂੰ ਲੰਗਰ ਹਾਲ ਦੇ ਦਰਸ਼ਨ ਕਰਵਾਉਂਦੇ ਨੇ। ਆਹ ਕਰੋ ਜੀ ਲੰਗਰ ਹਾਲ ਦੇ ਦਰਸ਼ਨ। ਅੰਦਰ ਬੈਠ ਕੇ ਮੈਨੇ ਤੇ ਮੇਰੀ ਫੈਮਿਲੀ ਨੇ ਲੰਗਰ ਛਕਿਆ।
ਆਹ ਕਰੋ ਜੀ ਲੰਗਰ ਹਾਲ ਦੇ ਅੰਦਰ ਦੇ ਦਰਸ਼ਨ।